ਤੋੜਨ ਤੋਂ ਬਾਅਦ ਜਾਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਲਮਾਰੀ ਤੋੜੀ।
ਆਹ ਸਮਾਨ ਦੇਖ ਕੇ ਵੇਖਣੇ ਹੈ।
ਹਾਂਜੀ, ਜਾਣਕਾਰੀ ਦਿਓ। ਹਾਂਜੀ ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ। ਜਾਣੀ ਇਹ ਕਦੋਂ ਦੀ ਘਟਨਾ ਜੀ ਇਹ?
ਮੈਂ ਜਸਵੀਰ ਸਿੰਘ, BKU ਏਕਤਾ ਆਜ਼ਾਦ, ਜ਼ਿਲ੍ਹਾ ਆਗੂ। ਇਹ ਪਰਿਵਾਰ ਆ, ਮੇਰੇ ਚਾਚੇ ਦਾ ਲੜਕਾ ਹੈ। ਇਹ 10 ਕੁ ਵਜੇ ਆਪਣੀ ਰਿਸ਼ਤੇਦਾਰੀ 'ਚ ਮਿਲਣ ਗਏ ਤੇ ਇਹ ਘਟਨਾ ਮੈਨੂੰ ਲੱਗਦਾ 11, 12, 12 1 ਵਜੇ ਦੀ ਦੱਸਦੇ ਨੇ। ਤੇ 12 1 ਵਜੇ ਕੈਮਰਾ ਦੱਸਦਾ ਮਾੜਾ ਮੋਟਾ, ਉਹ ਇਹ ਆਏ 3, 4, 4 ਵਜੇ, 5 ਵਜੇ ਆਏ ਨੇ। ਜੋ 5 ਵਜੇ ਆ ਕੇ ਦੇਖਿਆ, ਸਾਰਾ ਸਮਾਨ ਖਿਲਰਿਆ ਪਿਆ ਸੀ। ਫਿਰ ਇਹਨੇ ਰੌਲਾ ਪਾਇਆ, ਫਿਰ ਪੁਲਿਸ ਮੁਲਾਜ਼ਮ ਵੀ ਆਏ ਨੇ, ਕੈਮਰੇ ਦੇਖਦੇ ਫਿਰਦੇ ਨੇ। ਪਰ ਇਹਦੇ ਵਿੱਚ ਤਕੜਾ ਸਮਾਨ ਲੈ ਗਏ, 80,000 ਰੁਪਈਆ ਦੀ ਇੱਕ ਸ਼ਾਮ ਦੀ, ਬਾਕੀ ਦਾ ਤੜਕੇ ਖੋਲ੍ਹ ਕੇ ਪਤਾ ਲੱਗੂ ਵੀ ਟੁੰਮਾਂ ਟਾਮਾਂ ਬਚੀਆਂ ਨੇ ਕਿ ਲੈ ਲੂਗੇ, ਇਹ ਤੜਕੇ ਪਤਾ ਲੱਗੂ ਜਾ ਕੇ। ਅਜੇ ਸਾਰਾ ਕੁਝ ਫਰੋਲਿਆ ਨਹੀਂ ਹੈਗਾ, ਕਿਵੇਂ ਪੇਟੀ ਤੋੜੀ ਹੈ ਤੇ ਬਾਕੀ ਦਾ ਅਲਮਾਰੀਆਂ ਤੋੜੀਆਂ ਨੇ। ਦਿਨੇ ਦਾ ਕੰਮ ਹੈ ਅੱਜ ਦਾ, ਪਰ
ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਇਲਾਕੇ ਦੇ ਵਿੱਚ ਪਹਿਲਾਂ ਵੀ ਘਟਨਾਵਾਂ ਵਾਪਰਦੀਆਂ ਨੇ ਚੋਰੀ ਦੀਆਂ, ਯਾਨੀ ਚੋਰ ਪੱਕੇ ਪੈਰੀਂ ਆਉਂਦੇ ਨੇ, ਉਹੀ ਚੋਰ ਲੱਗਦੇ ਨੇ, ਸੇਮ ਸੇਮ ਤਰੀਕੇ ਨਾਲ ਕਰਦੇ ਨੇ ਚੋਰੀ?
ਜਿਹੜੇ ਚੋਰ ਨੇ ਇਹ ਪੱਕੇ ਪੈਰੀਂ ਆਉਂਦੇ ਨੇ, ਇਹਨੇ ਹੌਸਲੇ ਬੁਲੰਦ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਢਿੱਲ ਰੱਖਦਾ ਮਾੜੀ ਮੋਟੀ। ਜੇ ਪੁਲਿਸ ਪ੍ਰਸ਼ਾਸਨ ਪੂਰੀ ਤੇਜ਼ੀ ਨਾਲ ਗੱਲ ਕਰੇ, ਕੰਮ ਕਰੇ, ਤਾਂ ਮਤਲਬ ਉਹ ਦਿਨ ਦੋ ਵੀ ਜਦੋਂ ਇਹਨਾਂ ਨੂੰ ਫੜਦਾ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਨੂੰ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਜਦੋਂ ਰਾਣੀ ਨਾਲ ਠੱਗੀ ਵੱਜੀ ਹੈ ਤਾਂ ਦੂਜੇ ਤੀਜੇ ਦਿਨ ਪੈਸੇ ਕਢਾ ਲਏ ਤੇ, ਪਰ ਜੇ ਪੁਲਿਸ ਪ੍ਰਸ਼ਾਸਨ ਪੂਰਾ ਜ਼ੋਰ ਲਾਊਗਾ ਤਾਂ ਇੱਕ ਦੋ ਦਿਨਾਂ ਦੇ ਵਿੱਚ ਹੀ ਚੋਰੀ ਕਢਾ ਸਕਦੇ ਨੇ। ਤੇ ਅਸੀਂ ਦਾਬ ਵੀ ਪਾਵਾਂਗੇ ਤੇ ਜਥੇਬੰਦੀ ਦੀ ਘੱਟੋ ਘੱਟ ਵੀ ਇਹ ਚੋਰੀ ਇੱਕ ਦੋ ਦਿਨਾਂ 'ਚ ਫੜੀ ਜਾਵੇ।
ਯਾਨੀ ਜਿਵੇਂ ਤੁਸੀਂ ਦੇਖ ਰਹੇ ਹੋਗੇ ਵੀ ਇਹ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ ਨੇ ਤੇ ਯਾਨੀ ਤੁਸੀਂ ਚਾਹੁੰਦੇ ਹੋ ਵੀ ਪ੍ਰਸ਼ਾਸਨ ਜਲਦੀ ਤੋਂ ਜਲਦੀ ਗੌਰ
ਸਾਰੇ ਜਣੇ ਚਾਹੁੰਦੇ ਹੋ ਜੀ ਅਸੀਂ?
ਸਾਰੇ ਚਾਹੁੰਦੇ ਨੇ ਭਾਈ, ਜਥੇਬੰਦੀਆਂ ਸਾਰੀ ਚਾਹੁੰਦੀਆਂ ਨੇ, ਕੋਈ ਵੀ ਜਥੇਬੰਦੀਆਂ ਸਾਰੀ ਚਾਹੁੰਦੀਆਂ ਨੇ ਵੀ ਚੋਰੀ ਕਿਉਂ ਫੜਨਾ ਚਾਹੀਦੇ ਨੇ ਉਹ।
ਹਰੇਕ ਬੰਦੇ ਹੋਵੇ ਆਪਾਂ
ਇਹ ਜਿਹਾ ਦਿਨ ਦਿਹਾੜੇ ਕੰਮ ਹੋ ਰਿਹਾ।
ਦਿਨ ਦਿਹਾੜੇ ਦਾ, ਰਾਤ ਨੂੰ।
ਕਿੰਨਾ ਕੁ ਸਮਾਨ ਚੋਰੀ ਹੋਇਆ, ਪਤਾ ਹੋਵੇ ਤੁਹਾਨੂੰ?
ਜਦੋਂ ਸਮਾਨ ਘੱਟੋ ਘੱਟ 80,000 ਰੁਪਈਆ ਤੇ ਅੱਧੇ ਤੋਲੇ ਦੀ ਛਾਂਪ ਦਾ ਤਾਂ ਪਤਾ ਹੈ।
ਸਮਾਨ ਕਿੰਨਾ ਕੁ ਚੋਰੀ ਹੋਇਆ?
ਬਾਕੀ ਦਾ ਜੇ ਦੇਖ ਕੇ ਖੁੱਲ੍ਹ ਕੇ ਪਤਾ ਲੱਗੂਗਾ ਵੀ ਪੇਟੀ ਦੇ ਵਿੱਚ ਵੀ ਕਿ ਟੂਮਾਂ ਵੀ ਦੀਆਂ ਜਵਾਕਾਂ ਦੀਆਂ ਵੀ ਕਿ ਉਹ ਹੈਗੀਆਂ ਜਾਂ ਨਾ ਹੈਗੀਆਂ, ਇਹਨੂੰ ਖੋਲ੍ਹ ਕੇ ਪਤਾ ਲੱਗਣਾ ਹੈ। ਤੇ ਅਜੇ ਤਾਂ 80,000 ਦੇ ਅਲਮਾਰੀਆਂ ਦੀ ਜਿਹੜਾ ਉਸੇ ਦਾ ਪਤਾ ਲੱਗਿਆ ਹੈ।
ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਜੀ?
ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ, ਕੈਮਰੇ ਚੈੱਕ ਕਰਦਾ ਫਿਰਦਾ ਹੈ। ਦੇਖੋ ਗਾਹਾਂ ਅੱਗੇ ਕੀ ਕਾਰਵਾਈ ਕਰਦੇ ਨੇ, ਕੈਮਰਾ।
ਬਾਕੀ ਚੋਣਾਂ ਦਾ ਦੌਰ ਹੈ, 1 ਤਰੀਕ ਨੂੰ ਚੋਣਾਂ ਪੈਣੀਆਂ ਨੇ, ਤੇ ਤੁਸੀਂ ਇਹਨੂੰ ਵੀ ਦੇਖਦੇ ਹੋ ਮੁੱਦੇ ਨੂੰ ਵੀ ਬਾਹਰ ਆਇਆ ਜਾ ਸਕਦਾ ਜੇ ਨਾ ਇਹਨਾਂ ਨੇ ਕੋਈ ਗੌਰ ਕੀਤਾ?
ਜੇ ਨਾ ਬਾਹਰ ਕੀਤਾ ਤਾਂ ਬਾਹਰ ਆ ਗਈ, ਇਹਦੇ ਵਿੱਚ ਕੀ ਰੌਲਾ ਕੋਈ, ਫਿਰ ਜਥੇਬੰਦੀ ਕੋਈ ਨਾ ਕੋਈ ਕਾਰਵਾਈ ਤਾਂ ਕਰੂਗੀ। ਤਾਂ ਜਥੇਬੰਦੀ ਨੂੰ ਕੋਈ ਨਾ ਕੋਈ ਸਟੈਪ ਵੀ ਚੱਕਣਾ ਪਊਗਾ ਜੇ ਮਤਲਬ ਪੂਰੀ ਗੌਰ ਨਹੀਂ ਕਰਦੇ ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਚਾਹੀਦਾ ਵੀ ਹੈ, ਕਿਉਂਕਿ ਇਹ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਦੇ ਪੁਲਿਸ ਦੇ, ਤੇ ਇਹਨਾਂ ਨੇ ਮਰਜ਼ੀ ਨਾਲ ਜੇ ਕਦੇ ਕਿਤੇ ਚੋਰੀ ਕਰ ਲਈ, ਕਦੇ ਕਿਤੇ ਚੋਰੀ ਕਰ ਲਈ। ਪਰ ਜੇ ਪੂਰਾ ਪ੍ਰਸ਼ਾਸਨ ਕੇਰਾਂ ਚੋਰ ਨੂੰ ਫੜ ਕੇ ਕੇਰਾਂ ਪੂਰਾ ਦੰਡ ਲਾ ਦੇ, ਤਾਂ ਮੁੜ ਕੇ ਵੀ ਹਸਤੀ ਨਹੀਂ ਹੈਗੀ ਵੀ ਭਾਈ ਮੁੜ ਕੇ ਚੋਰੀ ਕਰੇ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਤੇ ਸਮਾਨ ਵਾਪਸ ਕਰਾਇਆ ਜਾਵੇ।
ਬਾਕੀ ਘਰ ਦੀਆਂ ਬੀਬੀਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਵੀ ਕਿੰਨਾ ਕਿੰਨਾ ਦਾ ਸਮਾਨ ਸੀ।
ਹਾਂ, ਹਾਂ, ਉਹ
ਰਾੜਾ ਨਾਲ ਖੋਲ੍ਹਿਆ।
ਰਾੜ ਪਾਇਆ ਇਹਦੇ ਵਿੱਚ, ਰਾੜ ਨਾਲ ਤੋੜਿਆ ਪਿਆ ਜੀ।
ਗੋਡੇ ਸੰਦ ਪਾਇਆ ਤਾਂ ਤੋੜਿਆ।
ਉਹ ਦਲੀ ਵੀ ਤੋੜੀ ਵੀ, ਪਰਲੀ ਵੀ।
ਜਾਣੀ ਬੜੀ
ਪਰਲੀ ਵੀ ਤੋੜੀ ਹੈ।
ਹੋਰ।
ਅੱਛਾ।
ਜਾਣੀ ਸਾਰਾ ਜਾਣੀ ਨੁਕਸਾਨ ਕਰਕੇ ਪੇਟੀਆਂ
ਦੇਖਣ ਨੂੰ ਲੱਗਦੀ ਆ, ਮੰਜੇ ਮੁੰਜੇ ਡਿੱਗੇ ਪਏ ਨੇ।
ਕਿੰਨੀ ਵੱਡੀ ਤੋੜੀ ਪਈ ਹੈ, ਕਮਾਲ ਕਰਕੇ। ਅੱਛਾ, ਉਹ ਵੀ
ਸਹੀ ਬੰਦਿਆਂ ਦਾ ਕੰਮ ਹੈ।
ਅੱਜ ਹੋਰ ਨੇ ਬੰਦੇ ਨੂੰ ਜਿਹੜੇ
ਇਹਦਾ ਖੁੱਲੀ ਨਹੀਂ ਲੱਗਦਾ ਉਹਨਾਂ ਤੋਂ। ਡਾਕੇ ਦੇਖੋ, ਸਾਰਾ ਕੁਝ ਫਰੋਲਿਆ ਪਿਆ ਵਿੱਚ, ਕੁਛ ਕਹੀਂ ਨਹੀਂ ਕਵੇਂ ਡਿੱਗਿਆ ਕਵੇਂ ਨਾ, ਵੀ ਕਿਹੜਾ ਸਮਾਨ ਚੱਕਿਆ ਹੁਣ ਕਿਹੜਾ ਪਤਾ ਲੱਗਦਾ ਵੀ ਕੀ ਕਿਹੜੇ ਕਿੰਨੇ ਸੂਟ ਗਏ ਨੇ, ਕਿੰਨਾ ਕੁਛ ਗਿਆ, ਕਿਹੜਾ ਹੁਣ ਤਵਾਰੀ ਲੱਗਦਾ। ਹੁਣ ਜਿਹੜਾ ਜਾਤੀ ਸਾਹਮਣੇ ਵੀ 1 ਰੁਪਈਏ ਜਾਤੀ, ਇੱਕ ਆਹ ਜਿਹੜੀ ਅਲਮਾਰੀ 'ਚ ਛਾਂਪ ਪਈ ਤੀ, ਉਹ ਛਾਂਪ ਚੱਕੀ ਗਈ ਆ। ਜਿਹੜਾ ਬਾਕੀ ਪੇਟੀ 'ਚ ਸਮਾਨ ਸਿਉਣਾ ਪਿਆ ਉਹ ਹਲੇ ਦੇਖਿਆ ਨਹੀਂ ਹੈਗਾ, ਕਿਉਂਕਿ ਚੈੱਕ ਕਰਨ ਨੂੰ ਜੀ ਨਹੀਂ ਕਰ ਰਿਹਾ ਹਲੇ। ਕੀ ਕਹਿੰਦਾ ਜਿਹੜਾ ਆਹ ਜਿੰਦਾ ਪੱਟਿਆ ਇੱਥੋਂ, ਆਹ ਐਡਾ ਵੱਡਾ ਜਿੰਦਾ ਸੀ ਜਿਹੜਾ 1 ਮਿੰਟ ਦੇ ਵਿੱਚ ਇਹਨਾਂ ਨੇ ਮਾਰਿਆ ਪੱਟ ਕੇ। ਆਹ ਦੇਖੋ ਦੋਨਾਂ ਚਚਾਰੇ ਸਾਰਾ ਕੁਝ ਤੋੜਿਆ ਪਿਆ ਇਹਦੇ ਉੱਤੋਂ, ਕੋਈ ਕੁੰਡਾ ਨਹੀਂ ਛੱਡਿਆ ਉੱਤੇ ਕੋਈ। ਇਧਰੋਂ ਜਿੰਦਾ ਪਿਆ, ਜਿੰਦਾ ਤੋੜਿਆ ਪਿਆ।
ਇਹ ਪਿੱਛੋਂ ਦੇ ਆਏ ਨੇ ਜੀ, ਉਧਰ ਵੀ ਚੜ੍ਹਦੇ ਨੇ, ਉਧਰ ਹੀ ਪੈੜਾ।
ਆਪਾਂ ਦੇਖ ਲੈਂਦੇ ਹਾਂ ਜੋ। ਉਧਰ ਹੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੰਡ ਮੇਦੇਵਾਸ ਜਿਲਾ ਸੰਗਰੂਰ ਤੋਂ, ਹਲਕੇ ਦਿੜ੍ਹਬੇ ਦਾ ਪਿੰਡ ਆ ਇਹ।
ਲਓ ਜੀ, ਚੋਰੀ ਹੋ ਗਈ ਦਿਨ ਦਿਹਾੜੇ।
ਚੋਰੀਆਂ ਦਾ ਦੌਰ ਜਾਰੀ ਹੈ। ਇੱਧਰ ਵੀ ਕਰ ਰਹੇ ਨੇ।
ਆਹ ਪਾਈਪ ਦੇ ਉੱਤੇ ਚੜ੍ਹੇ।
ਉਹ ਪਾਈਪ ਤਾਂ ਕਿੰਨਾ ਨੀਵਾਂ ਯਾਰ, ਇਹ ਕਿੰਨਾ ਨੀਵਾਂ, ਇੱਥੋਂ ਦੀ ਛਾਲ ਵੱਜਦੀ ਯਾਰ। ਉਹ ਕਵੇਂ ਪਿਆ ਨਾ ਉਹ, ਅੱਛਾ, ਉਹ ਰੱਖਿਆ ਉਹਦੇ ਤੇ ਬੱਠਲ।
ਇਹਦੇ ਨਾਲ ਆਏ ਦੇਖੋ ਜੀ।
ਇਹ ਹੋਰ ਇਹ ਪੈੜ ਇਹ ਢੱਕਣੀ ਹੈ, ਪੈੜ ਢੱਕ ਦੇਣਾ।
ਦੇਖੋ ਜੀ ਕਿੰਨੀ ਉੱਚੀ ਕੰਧ ਆ, ਆਖਦੇ ਨੇ ਵੀ ਕੰਧ ਉੱਤੋਂ ਹੀ ਛਾਲ ਨਹੀਂ ਵੱਜਦੀ। ਇਹ ਘੱਟੋ ਘੱਟ ਕੰਧ 10 ਫੁੱਟ ਉੱਚੀ ਹੈ। ਉਹ ਮੋਰੀ ਨਾਲ ਹੱਥ ਪਾਇਆ ਹੋਊਗਾ ਪਹਿਲਾਂ।
ਕੈਮਰੇ ਦੇ ਵਿੱਚ ਜਦੋਂ ਦੇਖ ਗਏ ਵੀ ਆਹ ਬੰਦੇ ਨੇ, ਆਹ ਬੰਦੇ ਇੱਧਰ ਲੰਘੇ ਨੇ, ਸਾਰਾ ਕੁਝ ਕਰਾਂਗੇ। ਇੱਥੇ ਤੱਕ ਕੈਮਰੇ ਦੇ ਨਾਲ ਪ੍ਰਸ਼ਾਸਨ ਦੀ ਮਦਦ ਵੀ ਕਰਾਂਗੇ। ਜੇ ਨਾ ਪ੍ਰਸ਼ਾਸਨ ਨਾ ਹੀ ਸਾਡੇ ਕਹਿਣੇ ਲੱਗਿਆ ਤਾਂ ਅਸੀਂ ਮਤਲਬ ਆਪਦੀ ਕਾਰਵਾਈ ਵੀ ਜਥੇਬੰਦੀ ਕਰੂਗੀ।
ਜਾਣੀ ਇਹ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ ਨੇ ਜਿਹੜੀਆਂ ਵੀ ਹੋ ਰਹੀਆਂ ਨੇ।
ਇਹ ਮੰਦਭਾਗੀਆਂ ਘਟਨਾ ਪਿੰਡਾਂ ਦੇ ਵਿੱਚ ਆਮ ਚੱਲ ਰਹੀਆਂ ਨੇ। ਇੱਥੇ ਪ੍ਰਸ਼ਾਸਨ ਕੋਈ ਵੀ ਮਤਲਬ ਗੌਰ ਨਹੀਂ ਕਰਦਾ ਹੈਗਾ, ਤਾਂ ਹੀ ਕਰਕੇ ਵੱਡੀ ਪੱਧਰ ਦੇ ਉੱਤੇ ਲੋਕਾਂ ਨੂੰ ਡਰ ਪੈਦਾ ਹੋ ਰਿਹਾ ਹੈ ਵੀ ਅੱਜ ਦਾ ਚੋਰੀ ਹੋਏ ਸਾਡੇ, ਅੱਜ ਡਾਕਾ ਨਾ ਪੈ ਜੇ, ਕਿਉਂਕਿ ਪਹਿਲਾਂ ਸਾਰੇ ਪਿੰਡਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਇਹ ਘਟਨਾਵਾਂ ਪਿਛਲੇ ਸਾਲ ਵਰਤੀਆਂ ਨੇ, ਹੁਣ ਫੇਰ ਵਰਤਣ ਲੱਗ ਗਈਆਂ। ਇਹ ਗੱਲ ਵੀ ਜੇ ਪ੍ਰਸ਼ਾਸਨ, ਜਿਵੇਂ ਹੁਣ ਵੋਟਾਂ ਦਾ ਟਾਈਮ ਹੈ, ਕਿੰਨਾ ਪ੍ਰਸ਼ਾਸਨ ਹੈ ਹੁਣ ਤਾਂ, ਜਦੋਂ ਹੁਣ ਵੀ ਇਹ ਚੋਰੀਆਂ ਹੁੰਦੀਆਂ ਜਦੋਂ
ਇਹ ਚੋਰੀਆਂ ਹੁੰਦੀਆਂ ਨੇ, ਇਹ ਤੋਂ ਬਾਅਦ ਤਾਂ ਕੋਈ ਨਹੀਂ।
ਵੋਟਾਂ ਲੰਘ ਗਈਆਂ, ਫੇਰ ਕੀ ਬਣੂਗਾ? ਫੇਰ ਤਾਂ ਬਹੁਤ ਜ਼ਿਆਦਾ ਚੋਰੀਆਂ ਹੋਣਗੀਆਂ। ਜੇ ਹੁਣ ਤਾਂ ਪ੍ਰਸ਼ਾਸਨ ਥਾਂ ਥਾਂ ਤੇ ਫਿਰਦਾ ਹੈ, ਪਰ ਜਦੋਂ ਹੁਣ ਵੀ ਚੋਰੀਆਂ ਹੁੰਦੀਆਂ ਤਾਂ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ।
ਯਾਨੀ ਤੁਸੀਂ ਮੰਗ ਕਰਦੇ ਹੋ ਇਨਸਾਫ ਦੀ ਮੰਗ ਕਰਦੇ ਹੋ ਪਰਿਵਾਰ ਦੇ ਲਈ?
ਵੱਡੀ ਪੱਧਰ ਦੇ ਉੱਤੇ ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ ਪਰਿਵਾਰ ਦੀ ਭਰਪਾਈ ਕਰਾਈ ਜਾਵੇ ਤੇ ਜੇ ਪ੍ਰਸ਼ਾਸਨ ਸਾਡੇ ਨਾਲ ਪੂਰਾ ਸਾਥ ਦੇਊਗਾ, ਅਸੀਂ ਵੀ ਉਹਨਾਂ ਦੀ ਪੂਰੀ ਮਦਦ ਕਰਾਂਗੇ ਚੋਰਾਂ ਤੱਕ ਜਾਣ ਦੀ। ਇਹ ਮੰਗ ਕਰਦੇ ਹਾਂ ਅਸੀਂ ਵੀ ਪਿੰਡ ਵਾਲੇ ਵੀ ਸਾਰੀ
ਸਾਰੀ ਜਥੇਬੰਦੀਆਂ ਵੀ ਸਾਰੀਆਂ ਖੜੀਆਂ ਨੇ, ਨਾਲ ਖੜੀਆਂ ਨੇ ਵੀ
ਇਹ ਤਾਂ ਜੀ ਫਿਰ ਅਸੀਂ ਘਰ ਛੱਡ ਕੇ ਜਾਣ ਜੋਗੇ ਵੀ ਰਹੇ ਹੋਣਾ ਇਹ ਘਟਨਾਵਾਂ ਨੂੰ ਦੇਖ ਕੇ ਤਾਂ, ਜੇ ਇਹ ਘਟਨਾਵਾਂ ਵਾਪਰਨ ਲੱਗ।
ਹੁਣ ਸਾਰੇ ਪਿੰਡ 'ਚ ਹੀ ਦਹਿਸ਼ਤ ਦਾ ਮਾਹੌਲ ਫੈਲ ਗਿਆ।
ਦਹਿਸ਼ਤ ਦਾ ਮਾਹੌਲ ਆ। ਹੁਣ ਇਕੱਲਾ ਪਰਿਵਾਰ ਹੁੰਦਾ ਕਈ ਵਾਰੀ।
ਐਡਾ ਵੱਡਾ ਪਰਿਵਾਰ ਹੈ, ਦੇਖੋ, ਕੋਈ ਡਰ ਹੀ ਨਹੀਂ ਮੰਨਿਆ ਕਿਸੇ ਦਾ, ਜਮੀ ਪਰਵਾਹ ਹੀ ਨਹੀਂ ਕਰੀ ਹੈ ਕਿਸੇ ਵੀ ਗੱਲ ਦੀ।
ਹੁਣ ਇਹ ਚੀਜ਼ਾਂ ਨੂੰ ਦੇਖ ਕੇ, ਜਿਵੇਂ ਅੱਜ ਚੋਰੀ ਹੋਈ ਹੈ ਇਹ ਮੇਦਿਆ ਚ, ਐ ਤਾਂ ਹੁਣ ਕੱਲੇ ਕੱਲੇ ਘਰ ਬੈਠੇ ਨੇ ਖੇਤਾਂ 'ਚ ਲੈ ਲਓ, ਉਹਨੂੰ ਛੱਡ ਕੇ ਜਾਣ ਵਾਲਾ ਇਕੱਲੇ ਮਾਈ ਹੁੰਦੀ ਹੈ ਕਈ ਵਾਰੀ, ਇਕੱਲਾ ਪਰਿਵਾਰ ਬੁੜਾ, ਉਹਨਾਂ ਨੂੰ ਛੱਡ ਕੇ ਕਿਵੇਂ ਜਾ ਸਕਦੇ ਅਸੀਂ? ਸਾਨੂੰ ਬਹੁਤ ਡਰ ਲੱਗ ਰਿਹਾ ਇਸ ਚੀਜ਼ਾਂ ਤੋਂ।
ਠੀਕ ਹੈ ਜੀ, ਲੋਕਾਂ ਦੇ ਵਿੱਚ ਸਹਿਮ ਪਾਇਆ ਜਾ
ਇਹ ਤਾਂ ਬਿਹਾਰ ਬਣ ਗਈ, ਪੰਜਾਬ ਨੇ ਕਿਹਾ ਬਿਹਾਰ ਬਣ
ਲਗਾਤਾਰ ਵਧ ਰਹੀਆਂ ਨੇ ਹਲਕਾ ਦਿੜਬਾ ਦੇ ਵਿੱਚ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਿੰਡ ਮੇਦੇਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਜੀ, ਤੇ ਪੰਜਾਬ ਪੁਲਿਸ ਵੀ ਆਈ ਬੈਠੇ, ਕੈਮਰੇ ਦੇਖੀ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ, ਗੱਡੀ ਪੰਜਾਬ ਪੁਲਿਸ ਦੀ ਖੜੀ ਹੈ। ਇਹ ਧਰਮਗੜ੍ਹ ਥਾਣਾ, ਧਰਮਗੜ੍ਹ ਪੰਜਾਬ ਪੁਲਿਸ ਦੀ ਗੱਡੀ ਖੜੀ ਹੈ, ਜ਼ਿਲ੍ਹਾ ਸੰਗਰੂਰ। ਗੱਡੀ ਆਈ ਖੜੀ ਹੈ ਪੁਲਿਸ ਦੀ, ਕੈਮਰੇ ਚੈੱਕ ਕਰੀ ਜਾਂਦੀ ਹੈ 112 ਨੰਬਰ ਤੇ। ਤੇ ਟਾਈਮ ਤੇ ਸਰਪੰਚ ਵੀ ਪਹੁੰਚੇ ਹੋਏ ਨੇ, ਸਰਪੰਚ ਦੀ ਵੀ ਗੱਡੀ ਖੜੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਸਰਪੰਚ ਵੀ ਪੂਰੀ ਸਪੋਰਟ ਕਰ ਰਿਹਾ ਵੀ ਜਿੰਨਾ ਜ਼ੋਰ ਲੱਗਿਆ ਸਰਪੰਚ ਦਾ, ਉਨਾ ਹੀ ਕਹਿੰਦਾ ਮੈਂ ਲਾਊਂਗਾ। ਬਾਕੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਾਰਟੀ ਵਾਲੇ ਵੀ ਖੜੇ ਨੇ। ਬਾਕੀ ਇਹ ਬੀਹੀ ਚ ਸਾਰਾ ਦਿਨ ਅਸੀਂ ਹੁੰਦੀ ਰਹਿੰਦੇ, ਕਿਤੇ ਕੋਈ ਲੰਘ ਗਿਆ, ਕਿਤੇ ਕੋਈ ਲੰਘ ਗਿਆ, ਕਿਉਂਕਿ ਇੱਥੇ ਵੱਡੇ ਗੇਟ ਨੂੰ ਜਿੰਦਾ ਤੇ ਲੱਗਿਆ ਹੋਇਆ, ਤਾਂ ਕਰਕੇ ਕੋਈ ਖੜਕਾ ਨਹੀਂ ਹੋਇਆ ਤੇ ਪਿਛਲੇ ਪਾਸੋਂ ਦੀ ਬੰਦੇ ਆ ਗਏ। ਬਾਕੀ ਸੜਕ ਦੇ ਉੱਤੇ ਹੂੰ ਆ। ਲਓ ਜੀ, ਚੋਰੀ ਦਾ ਮਾਹੌਲ ਹੋ ਗਿਆ, ਬਹੁਤ ਮਾੜਾ ਕੰਮ ਹੋਇਆ। ਇਹ ਮੇਰੇ ਚਾਚੇ ਜੀ ਦਾ ਘਰ ਆ।